ਇਸ ਵੇਲੇ ਦੀ ਵੱਡੀ ਖਬਰ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਹੁਣ ਤੱਕ ਦੀ ਜਿਹੜੀ ਕਿ ਵੱਡੀ ਖਬਰ ਸਾਹਮਣੇ ਆਈ ਹੈ, CM Bhagwant Mann ਨੇ ਸਟੇਜ ਤੋਂ ਵੱਡੀ ਜਾਣਕਾਰੀ ਸਾਂਝੀ ਕੀਤੀ ਹੈ। ਜੀ ਹਾਂ, ਤਾਂ ਦੱਸ ਦਈਏ ਕਿ ਇੱਕ ਸੌ ਜਿਹੜੇ ਕਿ ਕਹਿ ਸਕਦੇ ਆ ਕਿ ਉਣਹੱਤਰ ਸਰੂਪ ਮਿਲ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਇੱਕ ਸੌ ਉਨਤਾਲੀ ਸਰੂਪ ਅਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੈ। ਇਸ ਬਾਰੇ CM Bhagwant Mann ਨੇ ਜਿਹੜੀ ਕਿ ਸਟੇਜ ਤੋਂ ਵੱਡੀ ਜਾਣਕਾਰੀ ਦਿੱਤੀ ਹੈ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਵਿਖੇ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਜਿਹੜੇ ਕਿ ਅੱਜ ਵੱਡਾ ਮੇਲਾ ਲੱਗ ਰਿਹਾ, ਇਸ ਦੌਰਾਨ ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਸਟੇਜ ਸਜਾਈ ਗਈ ਹੈ। ਤਾਂ ਉੱਥੇ ਹੀ CM Bhagwant Mann ਨੇ ਆਪਣੀ ਆਮ ਆਦਮੀ ਪਾਰਟੀ ਦੀ ਸਟੇਜ ਤੋਂ ਇਹ ਵੱਡੀ ਜਾਣਕਾਰੀ ਦਿੱਤੀ, ਇੱਕ ਵੱਡਾ ਬਿਆਨ ਦਿੱਤਾ ਹੈ। CM Bhagwant Mann ਨੇ ਕਿਹਾ ਕਿ ਹੁਣ ਤੱਕ Banga ਤੋਂ ਇੱਕ ਸੌ ਉਣਹੱਤਰ ਸਰੂਪ ਮਿਲ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਇੱਕ ਸੌ ਉਨਤਾਲੀ ਸਰੂਪਾਂ ਅਜਿਹੇ ਹਨ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੈ, ਸਿਰਫ ਤੀਹ ਸਰੂਪਾਂ ਦਾ ਹੀ ਰਿਕਾਰਡ ਹੈ। ਇਸ ਬਾਰੇ ਫੋਨ ਲਾਈਨ ਮੇਰੇ ਸਹਿਯੋਗੀ ਅਮਰਜੀਤ ਸਿੰਘ ਜੀ ਜੁੜ ਚੁੱਕੇ ਨੇ। ਕੀ ਕਹਿਣਾ ਚਾਹੋਗੇ ਅਮਰਜੀਤ ਸਿੰਘ ਜੀ ਤੁਸੀਂ? ਸਾਰਾ ਮਾਮਲਾ ਤੁਹਾਨੂੰ ਪਤਾ ਹੀ ਹੈ ਇਸ ਬਾਰੇ।
ਬੜੀ ਵੱਡੀ ਜਿਹੜੀ ਜਾਣਕਾਰੀ ਹੈ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੀ ਹੈ ਸਾਂਝੀ ਕੀਤੀ ਹੈ, ਕਿਉਂਕਿ ਦੋ ਹਜ਼ਾਰ ਤੇਈ ਦਾ ਜਿਹੜਾ ਮਾਮਲਾ ਇਹ ਦੱਸਿਆ ਜਾ ਰਿਹਾ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਤਿੰਨ ਸੌ ਅਠਾਈ ਸਰੂਪ, ਜਿਨ੍ਹਾਂ ਦਾ ਅਜੇ ਤੱਕ ਵੀ ਪਤਾ ਨਹੀਂ ਲੱਗ ਸਕਿਆ ਸੀ ਕਿ ਉਹ ਗੁੰਮੇ ਹੋਏ ਨੇ, ਕਿ ਉਹ ਬੇਅਦਬੀ ਹੋਏ ਨੇ ਸਰੂਪ, ਜਾਂ ਫਿਰ ਉਹਦਾ ਕੋਈ ਰਿਕਾਰਡ ਨਹੀਂ ਹੈ, ਜਾਂ ਫਿਰ ਪੈਸਿਆਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਲੈਣ ਦੇਣ ਦਾ ਮਾਮਲਾ ਹੈ।
ਹੂੰ ਹੂੰ
ਪਰ ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਤੱਕ ਇਹ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਇਹ ਗੱਲ ਕਹਿੰਦੇ ਆਏ ਨੇ ਕਿ ਸ਼ਾਇਦ ਇਹ ਸਰੂਪ ਨਾ ਗਾਇਬ ਹੋਏ ਨੇ, ਨਾ ਇਹ ਕਿਸੇ ਨੂੰ ਕਿਸੇ ਕੋਲੋਂ ਕੋਈ ਬੇਅਦਬੀ ਹੋਈ ਹੈ, ਸਿਰਫ ਇਹ ਪੈਸਿਆਂ ਦਾ ਲੈਣ ਦੇਣ ਹੈ। ਇਸ ਮਾਮਲੇ ਲੈ ਕੇ ਅਸੀਂ ਪਰ ਜਿਹੜੇ ਸਾਡੇ ਅਧਿਕਾਰੀ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੇ ਉੱਪਰ ਅਸੀਂ ਕਾਰਵਾਈਆਂ ਉਹ ਲਗਾਤਾਰ ਕਰ ਚੁੱਕੇ ਹਾਂ।
ਹੂੰ
ਪਰ ਹੁਣ ਸਵਾਲ ਇਹ ਹੈ ਕਿ ਜਦੋਂ ਅੱਜ ਮਾਘੀ ਦਾ ਦਿਹਾੜਾ ਪੂਰੇ ਦੁਨੀਆ ਭਰ ਦੇ ਵਿੱਚ ਜਿਹੜੀ ਸੰਗਤ ਆ ਉੱਥੇ ਪਹੁੰਚੀ ਹੋਈ ਹੈ, ਕਿਉਂਕਿ ਮੁਕਤਸਰ ਦੀ ਧਰਤੀ ਦੇ ਉੱਪਰ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਆ ਉਹ ਨਤਮਸਤਕ ਹੁੰਦੀ ਆ, ਉਹ ਪਾਵਨ ਤੇ ਪਵਿੱਤਰ ਧਰਤੀ ਜਿੱਥੇ ਚਾਲੀ ਮੁਕਤਿਆਂ ਦੀ ਧਰਤੀ ਹੈ ਮੁਕਤਸਰ ਸਾਹਿਬ, ਤਾਂ ਉੱਥੇ ਜਿਹੜਾ ਸੰਗਤ ਗੁਰੂ ਘਰ ਜਾ ਕੇ ਨਤਮਸਤਕ ਹੁੰਦੀ ਹੈ, ਸਿਆਸੀ ਕਾਨਫਰੰਸਾਂ ਹੁੰਦੀਆਂ ਨੇ।
ਜੀ
ਬੇਸ਼ੱਕ ਉਸ ਜਗ੍ਹਾ ਤੇ ਤਿੰਨ ਵੱਡੀਆਂ ਕਾਨਫਰੰਸਾਂ ਜਿਹੜੀਆਂ ਨੇ ਅੱਜ ਰੱਖੀਆਂ ਗਈਆਂ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਕਾਨਫਰੰਸ ਸੀ ਤੇ ਦੂਜੀ ਬੀਜੇਪੀ ਦੀ ਸੀ ਤੇ ਤੀਜੀ ਸ਼੍ਰੋਮਣੀ ਅਕਾਲੀ ਦਲ ਯਾਨੀ ਕਿ ਜਿਹੜੀ ਆ ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਜਿਹੜੀ ਕਾਨਫਰੰਸ ਸੀ, ਤਾਂ ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਯਾਨੀ ਕਿ Bhagwant Mann ਨੇ ਇੱਕ ਵੱਡੀ ਜਿਹੜੀ ਜਾਣਕਾਰੀ ਹੈ ਉਹ ਭਰੇ ਇਕੱਠ ਦੇ ਵਿੱਚ ਇਹ ਗੱਲ ਕਹੀ ਹੈ, ਕਿਉਂਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪ ਜਿਨ੍ਹਾਂ ਨੂੰ ਅਜੇ ਤੱਕ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਉਹ ਗੁੰਮ ਨੇ ਜਾਂ ਬੇਅਦਬੀ ਹੋਈ ਹੈ, ਪਰ ਉਹ ਹੁਣ ਇਹਨਾਂ ਨੇ ਸਟੇਜ ਤੇ ਇੱਕ ਜਾਣਕਾਰੀ ਸਾਂਝੀ ਕੀਤੀ ਹੈ।
ਹੂੰ ਜੀ ਹੂੰ ਬਿਲਕੁਲ।
ਇੱਕ ਉਹਨਾਂ ਨੇ ਸਭ ਤੋਂ ਪਹਿਲਾਂ ਵੱਡੀ ਗੱਲ ਕਹੀ ਹੈ ਕਿ ਮੈਨੂੰ ਹੁਣੇ ਹੁਣੇ ਮੈਸੇਜ ਆਇਆ ਹੈ।
ਹੂੰ
ਮੈਸੇਜ ਕਿਹਦਾ ਆਇਆ ਹੈ ਕਿ ਮੈਂ ਪੜ੍ਹ ਕੇ ਤੁਹਾਨੂੰ ਸੁਣਾਉਣਾ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਇੱਕ ਸੌ ਯਾਨੀ ਕਿ ਉਣਾਸਠ ਯਾਨੀ ਕਿ ਇੱਕ ਸੌ ਉਣਹੱਤਰ ਜਿਹੜੇ ਸਰੂਪ ਨੇ, ਪਾਵਨ ਸਰੂਪ ਨੇ, ਉਹ ਨਵਾਂ ਸ਼ਹਿਰ Banga ਤੋਂ ਜਿਹੜੇ ਨੇ ਲੱਭੇ ਨੇ, ਯਾਨੀ ਕਿ ਨਵਾਂ ਸ਼ਹਿਰ Banga ਉਸ ਜਗ੍ਹਾ ਤੋਂ ਸਰੂਪ ਜਿਹੜੇ ਲੱਭੇ ਨੇ, ਜਿਨ੍ਹਾਂ ਦੇ ਵਿੱਚੋਂ ਕਈ ਸਰੂਪਾਂ ਦਾ ਅੱਜ ਆਪਾਂ ਕਹਿ ਤੀਹ ਦੇ ਕਰੀਬ ਜਿਹੜਾ ਦੱਸਿਆ ਜਾ ਰਿਹਾ ਵੀ ਰਿਕਾਰਡ ਹੈ, ਬਾਕੀ ਕਿਸੇ ਦਾ ਜਿਹੜਾ ਰਿਕਾਰਡ ਆ ਉਹ ਉਹਨਾਂ ਦੇ ਮੁਤਾਬਿਕ ਦੱਸਿਆ ਜਾ ਰਿਹਾ ਕੋਈ ਨਹੀਂ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਕੋਈ ਕਿੱਥੇ ਗਏ ਨੇ, ਕੌਣ ਲੈ ਕੇ ਗਿਆ।
ਹੂੰ ਜੀ
ਤੇ ਉਹਨਾਂ ਨੇ ਇਹ ਵੀ ਗੱਲ ਦਾ ਜ਼ਿਕਰ ਕੀਤਾ ਹੈ, ਜਿਹੜੇ ਤੀਹ ਸਰੂਪਾਂ ਦੀ ਗੱਲ ਕੀ ਹੈ ਤਾਂ ਉਹਨਾਂ ਦੇ ਵਿੱਚੋਂ ਗੁਰਦੁਆਰਾ ਸਾਹਿਬ ਦਾ ਨਾਮ ਕੁਝ ਦੱਸਿਆ ਗਿਆ ਰਿਕਾਰਡ ਦੇ ਵਿੱਚ, ਪਰ ਮਹਾਰਾਜ ਦੇ ਸਰੂਪ ਜਿਹੜੇ ਨੇ ਕਿਸੇ ਹੋਰ ਜਗ੍ਹਾ ਜਿਹੜੇ ਨੇ ਉਹ ਸੁਸ਼ੋਭਿਤ ਕੀਤੇ ਗਏ ਨੇ।
ਹੂੰ ਹੂੰ ਜੀ।
ਪਰ ਸਵਾਲ ਇਹ ਹੈ ਕਿ ਜਿਹੜੇ ਬਾਕੀ ਸਰੂਪ ਰਹਿ ਗਏ ਨੇ, ਕਿ ਬਾਕੀ ਹੁਣ ਉਹ ਸਿੱਟ ਜਿਹੜੀ ਆ ਉਹ ਉਹ ਮੋਸਟ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਉਹ ਲੱਭੇਗੀ ਜਾਂ ਜਾਂਚ ਕਰ ਰਹੀ ਹੈ।
ਹੂੰ ਹੂੰ
ਪਰ ਹੁਣ ਸਵਾਲ ਇੱਕ ਹੈ, ਕਿਉਂਕਿ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਹੁਣੇ ਹੁਣੇ ਮੈਸੇਜ ਆਇਆ, ਇੱਕ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਿਬ ਦੇ ਜਿਹੜੇ ਸਾਬਕਾ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਤੋਂ ਵੱਖ ਹੋ ਕੇ ਉਹਨਾਂ ਨੇ ਪਾਰਟੀ ਬਣਾਈ ਹੈ, ਸਿੱਟ ਉਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ ਕਿ ਇਹ ਸਾਰੀ ਜਿਹੜੀ ਜਾਣਕਾਰੀ ਹੈ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਦਿੱਤੀ ਗਈ ਹੈ ਜਾਂ ਫਿਰ, ਕਿਉਂਕਿ ਪੁੱਛਗਿੱਛ ਦੇ ਦੌਰਾਨ ਜਦੋਂ ਉਹਨਾਂ ਨੂੰ ਕੋਈ ਮੈਸੇਜ ਆਇਆ, ਕਿਉਂਕਿ ਸਿੱਟ ਤਾਂ ਅਜੇ ਜਿਹੜੀ ਆ ਉਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ, ਪਰ ਨਾਲ ਦੀ ਨਾਲ ਕਿਤੇ ਨਾ ਕਿਤੇ ਮੁੱਖ ਮੰਤਰੀ ਦੇ ਕੋਲ ਮੈਸੇਜ ਆਉਣਾ ਇਹ ਵੀ ਇੱਕ ਵੱਡਾ ਸਵਾਲ ਹੈ।
ਹੂੰ ਜੀ। ਹੂੰ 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 ਬਿਲਕੁਲ।
ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਦੀਆਂ ਤਾਰਾਂ ਜਿਹੜੀਆਂ ਨੇ ਉਹ ਬਰਗਾੜੀ ਜਿਹੜਾ ਕਾਂਡ ਹੋਇਆ ਸੀ, ਜਿੱਥੇ ਬਰਗਾੜੀ ਦਾ ਜਿਹੜਾ ਇਹ ਵੱਡਾ ਮਾਮਲਾ ਸਾਹਮਣੇ ਆਇਆ ਸੀ, ਉਸ ਨਾਲ ਵੀ ਜੁੜੀਆਂ ਜਾ ਸਕਦੀਆਂ ਨੇ, ਕਿਉਂਕਿ ਛਾਣਬੀਣ ਹੋਵੇਗੀ ਤਾਂ ਇਹ ਮਹਾਰਾਜ ਦੇ ਸਰੂਪ ਕਿੱਥੇ ਗਏ, ਕੌਣ ਲੈ ਕੇ ਆਇਆ, ਕਿਹਨੇ ਬੇਅਦਬੀ ਕਰਾਈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਵੱਖ-ਵੱਖ ਥਾਵਾਂ ਤੇ ਬੇਅਦਬੀਆਂ ਹੋਈਆਂ ਨੇ ਅਜੇ ਤੱਕ ਕੁਛ ਨਹੀਂ ਪਤਾ ਲੱਗਾ ਵੀ ਬੇਅਦਬੀ ਕਿਹਨਾਂ ਵੱਲੋਂ ਕਰਾਈ ਗਈ, ਉਹ ਸ਼ਖਸ ਕਿਹੜਾ ਸੀ, ਕੀ ਸ਼ਾਇਦ ਇਹਨਾਂ ਦੇ ਵਿੱਚੋਂ ਹੀ ਉਹ ਮਹਾਰਾਜ ਦੇ ਸਰੂਪ ਸੀ ਜਿਹੜੇ ਦੱਸੇ ਜਾ ਰਹੇ ਨੇ, ਜਾਂ ਫਿਰ ਉਹ ਕਿਹੜੇ ਜਿਹੜੇ ਸ਼੍ਰੀ ਗੁਰੂ ਗ੍ਰੰਥ ਦੇ ਸਰੂਪ ਸੀ ਜਿਹੜੇ ਲੈ ਕੇ ਗਏ ਨੇ, ਇਹ ਵੀ ਇੱਕ ਵੱਡਾ ਸਵਾਲ ਹੈ।
ਹੂੰ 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 ਜੀ। ਹੂੰ
ਸਿੱਟ ਜਾਂਚ ਕਰੇਗੀ, ਮੈਨੂੰ ਲੱਗਦਾ ਹੈ ਵੀ ਜਾਂਚ ਦੇ ਵਿੱਚ ਵੱਡੇ ਜਿਹੜੇ ਨੇ ਹੋਰ ਜਾਣਕਾਰੀ ਜਿਹੜੀ ਹੈ ਸਾਹਮਣੇ ਆ ਸਕਦੀ ਹੈ। ਪਰ ਹੁਣ ਇੱਕ ਇਹ ਜਾਣਕਾਰੀ ਸਾਹਮਣੇ ਬਿਲਕੁਲ ਵਧੀਆ ਹੋ ਗਈ, ਕਿਉਂਕਿ ਸੰਗਤਾਂ ਜਿਹੜੀਆਂ ਨੇ ਦੋ ਹਜ਼ਾਰ ਤਿੰਨ ਤੋਂ ਲੰਬੇ ਸਮੇਂ ਤੋਂ ਮੰਗ ਕਰ ਰਹੀਆਂ ਸੀ ਕਿ ਸ਼ਾਇਦ ਉਹ ਤਿੰਨ ਸੌ ਅਠਾਈ ਸਰੂਪ ਜਿਹੜੇ ਨੇ ਉਹ ਪਤਾ ਲੱਗਣ ਕਿ ਆਖਰਕਾਰ ਹੈ ਕਿੱਥੇ ਨੇ, ਇਹ ਕਿਹੜੇ ਲੋਕ ਲੈ ਗਏ, ਕਿ ਦੇਸ਼ਾਂ ਦੇ ਵਿੱਚ ਗਏ ਨੇ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਗਏ ਨੇ, ਕਿਹਨਾਂ ਵੱਲੋਂ ਦਿੱਤੇ ਗਏ ਨੇ।
ਜੀ। ਹੂੰ
ਹੁਣ ਜਾਂਚ ਇਹ ਵੀ ਹੋ ਸਕਦੀ ਹੈ ਜਿਨ੍ਹਾਂ ਵਿੱਚੋਂ ਇੱਕ ਸੌ ਉਣਹੱਤਰ ਸਰੂਪ ਜਿਹੜੇ ਨੇ ਦੱਸਿਆ ਜਾ ਰਿਹਾ ਕਿ ਯਾਨੀ ਕਿ ਇੱਕ ਸੌ ਉਣਹੱਤਰ ਦੇ ਸਰੂਪ ਜਿਹੜੇ ਮਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਹ ਦੱਸੇ ਗਏ ਨੇ Banga ਦੇ ਵਿੱਚ ਮੌਜੂਦ ਨੇ, ਕਿ ਉਹ ਸ਼੍ਰੀ ਗੁਰੂ ਗ੍ਰੰਥ ਦੇ ਸਰੂਪ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਮੈਂਬਰ ਸਾਹਿਬਾਨ ਵੱਲੋਂ ਦਿੱਤੇ ਗਏ ਨੇ, ਜਾਂ ਫਿਰ ਉਸ ਸਮੇਂ ਦਾ ਪ੍ਰਧਾਨ ਕਿਹੜਾ ਸੀ, ਕਿ ਆਖਰਕਾਰ ਉਸ ਸਮੇਂ ਦਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਸ ਸਮੇਂ ਦੇ ਦੌਰਾਨ ਕਿਹੜੇ ਸੀ, ਕਿਉਂਕਿ ਟਰਮ ਬੜੀ ਚੇਂਜ ਹੋਈ ਹੈ, ਉਹਦੇ ਵਿੱਚ ਕਈ ਪ੍ਰਧਾਨ ਜਿਹੜੇ ਨੇ ਉਹ ਆਪਣੇ ਪਦ ਤੇ ਰਹੇ ਨੇ, ਕਈ ਪ੍ਰਧਾਨ ਉਤਰ ਵੀ ਚੁੱਕੇ ਨੇ, ਕੀ ਉਹਨਾਂ ਦੇ ਅਧੀਨ ਗਏ ਨੇ, ਜਾਂ ਫਿਰ ਇਹ ਸਕਦੇ ਆ ਵੀ ਜਿਨ੍ਹਾਂ ਦੇ ਉੱਪਰ ਗਾਜ ਗਿਰੀ ਹੈ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਨ੍ਹਾਂ ਨੂੰ ਨੌਕਰੀ ਤੋਂ ਫਾਰਗ ਕੀਤਾ ਗਿਆ ਜਾਂ ਜਿਨ੍ਹਾਂ ਦੇ ਉੱਪਰ ਪੰਜਾਬ ਸਰਕਾਰ ਵੱਲੋਂ ਪਰਚੇ ਕੀਤੇ ਗਏ ਨੇ, ਕਿ ਬਾਕੀ ਕਿ ਉਹਨਾਂ ਦੇ ਦੌਰਾਨ ਇਹ ਸਰੂਪ ਗਏ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਜਾਂ ਫਿਰ ਉਸ ਤੋਂ ਪਹਿਲਾਂ ਗਏ ਨੇ, ਕਿਉਂਕਿ ਇਹ ਮਾਮਲਾ ਦੋ ਹਜ਼ਾਰ ਤੇਰਾਂ ਤੋਂ ਜਿਹੜਾ ਲਗਾਤਾਰ ਜਾਂਚ ਦੇ ਵਿੱਚ ਹੈ, ਕਿਉਂਕਿ ਕਈ ਸਰਕਾਰਾਂ ਚੇਂਜ ਵੀ ਹੋਈਆਂ, ਜਿਹਦੇ ਵਿੱਚੋਂ ਅਕਾਲੀ ਦਲ ਦੀ ਸਰਕਾਰ ਵੀ ਲੰਘੀ, ਤਾਂ ਆਖਰਕਾਰ ਜਿਹੜੀ ਜਾਂਚ ਆ ਉਹ ਨਹੀਂ ਹੋਈ।
ਹੂੰ ਹੂੰ ਜੀ। ਹੂੰ ਬਿਲਕੁਲ। ਹੂੰ ਹੂੰ ਜੀ। ਹੂੰ ਬਿਲਕੁਲ
ਤਾਂ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਆਈ, ਕਿਉਂਕਿ ਸਰਕਾਰ ਨੇ ਇਹ ਦਾਅਵਾ ਤੇ ਵਾਅਦਾ ਸੰਗਤਾਂ ਦੇ ਨਾਲ, ਲੋਕਾਂ ਨਾਲ ਕੀਤਾ ਸੀ ਕਿ ਅਸੀਂ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਲੈ ਕੇ ਪੂਰੀ ਜਿਹੜੀ ਜਾਣਕਾਰੀ ਹੈ ਉਹ ਸੰਗਤਾਂ ਤੱਕ ਪਹੁੰਚਾਵਾਂਗੇ। ਹੁਣ ਸਵਾਲ ਇੱਕ ਇਹ ਵੱਡਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਕੱਲ੍ਹ ਜਿਹੜੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਕੱਤਰ ਦੇ ਜਿਹੜੇ ਪੇਸ਼ ਵੀ ਹੋਣਗੇ, ਕਿਉਂਕਿ ਉਹਨਾਂ ਨੂੰ ਸੱਦਿਆ ਗਿਆ ਹੈ।
ਜੀ।
ਕਿ ਇਹ ਵੱਡਾ ਮਾਮਲਾ ਇੱਕ ਦਿਨ ਪਹਿਲਾਂ ਸਾਹਮਣੇ ਆ ਜਾਣਾ, ਤਾਂ ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਤੇ ਮਜਬੂਰ ਕੋਈ ਨਾ ਕੋਈ ਸੋਚਣ ਲਈ ਹੋਵੇਗਾ ਕਿ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਇਸ ਬਾਰੇ ਕੀ ਜਾਣਕਾਰੀ ਦੇਣਗੇ ਮੀਡੀਆ ਨੂੰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਵੱਡੀ ਜਾਣਕਾਰੀ ਸਾਹਮਣੇ ਆਉਂਦੀ ਹੈ।
ਹੂੰ ਜੀ।
ਪਰ ਇੱਕ ਗੱਲ ਇਹ ਸਪਸ਼ਟ ਹੋ ਗਈ, ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦਾ ਵੱਡਾ ਬਿਆਨ ਆਇਆ, ਤਾਂ ਉਹਨਾਂ ਨੇ ਕੋਈ ਸੋਚ ਸਮਝ ਕੇ, ਕਿਉਂਕਿ ਉਹਨਾਂ ਕੋਲ ਹੁਣ ਇਹ ਤਾਂ ਹੈ ਨਹੀਂ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆਪ ਛਾਪਣਗੇ, ਇਹ ਤਾਂ ਜੇਕਰ ਉਹਨਾਂ ਨੇ ਕੋਈ ਬਿਆਨ ਦਿੱਤਾ ਹੈ ਜਾਂ ਫਿਰ ਇਹਨਾਂ ਕੋਲ ਕੋਈ ਰਿਕਾਰਡ ਆਇਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਤਾਂ ਇੱਕ ਵੱਡੀ ਹੋਰ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ, ਬੰਗਾ ਦੇ ਇੱਕ ਡੇਰੇ ਚੋਂ ਇਹ ਸਰੂਪ ਮਿਲੇ ਨੇ।
ਹੂੰ
ਪਰ ਸਵਾਲ ਇਹ ਹੈ ਕਿ ਡੇਰਾ ਕਿਹੜਾ ਡੇਰਾ ਹੈ, ਕਿਉਂਕਿ ਡੇਰੇ ਨਾਲ ਜਿਹੜੀ ਵੱਡੀ ਗੱਲ ਸਾਹਮਣੇ ਆ ਰਹੀ ਹੈ, ਕਿਉਂਕਿ ਡੇਰਾ ਵਿਵਾਦ ਦੀ ਗੱਲ ਕੀਤੀ ਜਾਵੇ, ਕਿਉਂਕਿ ਕਈ ਵਾਰ ਅਕਸਰ ਹੀ ਸਾਹਮਣੇ ਦੇਖਣ ਨੂੰ ਮਿਲਦਾ ਹੈ, ਕਿਉਂਕਿ ਜਦੋਂ ਡੇਰਾ ਮੁਖੀ ਰਾਮ ਰਹੀਮ ਦਾ ਜਿਹੜਾ ਮਾਮਲਾ ਚੱਲਿਆ ਸੀ, ਜਦੋਂ ਬੇਅਦਬੀ ਦਾ ਇਸ਼ੂ ਹੋਇਆ ਸੀ, ਤਾਂ ਉਹ ਦੌਰ ਵੀ ਉਸ ਸਮੇਂ ਦਾ ਸੀ, ਤਾਂ ਦੌਰ ਵੀ ਉਸੇ ਸਮੇਂ ਦਾ ਸੀ ਕਿ ਸ਼ਾਇਦ ਉਹ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਡੇਰੇ ਤੋਂ ਬਰਾਮਦ ਹੋਏ ਨੇ ਜਾਂ ਫਿਰ ਡੇਰੇ ਦੇ ਵਿੱਚ ਮੌਜੂਦ ਨੇ, ਆਪਾਂ ਕਹਿ ਸਕਦੇ ਹਾਂ ਬੇਸ਼ੱਕ ਉਹ ਸਤਿਕਾਰ ਦੇ ਨਾਲ ਉੱਤੇ ਰੱਖੇ ਹੋਏ ਨੇ, ਮਰਿਆਦਾ ਉਹਦੀ ਪੂਰੀ ਹੈ, ਪਰ ਕੀ ਡੇਰਾ ਸ਼ਬਦ, ਕਿਉਂਕਿ ਹੁਣ ਡੇਰੇ ਬਹੁਤ ਨੇ ਪੰਜਾਬ ਦੇ ਵਿੱਚ, ਜਿਹੜਾ ਜਿਹੜਾ ਇਹ ਨਵਾਂ ਸ਼ਹਿਰ ਬੰਗਾ ਦੇ ਵਿੱਚ ਡੇਰੇ ਦੇ ਵਿੱਚੋਂ ਸਰੂਪ ਲੱਭੇ ਨੇ, ਤਾਂ ਆਖਰਕਾਰ ਉਹ ਡੇਰੇ ਦਾ ਕਿਹੜਾ ਮੁਖੀ ਹੈ ਜਿਹਨੇ ਇਸ ਸਰੂਪ ਜਿਹੜੇ ਰੱਖੇ ਹੋਏ ਨੇ, ਪਰ ਡੇਰੇ ਨੂੰ ਦਿੱਤੇ ਕਿੰਨੇ, ਕਿ ਆਖਰਕਾਰ ਉਹ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ ਜਾਂ ਫਿਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਸੰਬੰਧ ਰੱਖਦਾ ਹੈ, ਜਿਨ੍ਹਾਂ ਨੇ ਇਹ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਨੇ ਕਿਤੇ ਨਾ ਕਿਤੇ ਉਹਨਾਂ ਨੂੰ ਜਿਹੜਾ ਪ੍ਰੋਵਾਈਡ ਕਰਵਾਏ ਨੇ ਜਾਂ ਫਿਰ ਉਹਨਾਂ ਨੂੰ ਦਿੱਤੇ ਨੇ।
ਹੂੰ ਜੀ। ਹੂੰ ਹੂੰ ਬਿਲਕੁਲ। ਹੂੰ
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਦੀਆਂ ਵੀ ਜਿਹੜੀਆਂ ਨੇ ਮੁਸ਼ਕਲਾਂ ਜਿਹੜੀਆਂ ਵਧੀਆਂ ਨਜ਼ਰ ਆ ਸਕਦੀਆਂ ਨੇ, ਕਿਉਂਕਿ ਜਦੋਂ ਪੁੱਛਗਿੱਛ ਹੋਵੇਗੀ, ਹੋ ਸਕਦਾ ਜਦੋਂ ਬਰਗਾੜੀ ਦਾ ਇਸ਼ੂ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਉਹਦੀ ਵੀ ਜਾਂਚ ਹੋ ਸਕਦੀ ਹੈ, ਕਿਉਂਕਿ ਉਸ ਸਮੇਂ ਦੇ ਦੌਰਾਨ ਜਿਹੜੀਆਂ ਕਿਤੇ ਨਾ ਕਿਤੇ ਜਿਹੜੀਆਂ ਘਟਨਾਵਾਂ ਵਾਪਰੀਆਂ, ਜਦੋਂ ਬਰਗਾੜੀ ਕਾਂਡ ਹੋਇਆ, ਗੋਲੀ ਚੱਲੀ, ਜਦੋਂ ਸੰਗਤਾਂ ਉੱਥੇ ਬੈਠੀਆਂ ਸੀ, ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੀ, ਤਾਂ ਉਸ ਸਮੇਂ ਮੌਜੂਦਾ ਸਰਕਾਰ ਅਕਾਲੀ ਦਲ ਦੀ ਸਰਕਾਰ ਸੀ, ਤਾਂ ਉਸ ਸਮੇਂ ਵੀ ਜਿਹੜਾ ਕਿਤੇ ਨਾ ਕਿਤੇ ਇਹ ਜ਼ਰੂਰ ਜਿਹੜਾ ਲੋਕਾਂ ਸੰਗਤਾਂ ਦੇ ਵਿੱਚ ਮਨਾਂ ਦੇ ਵਿੱਚ ਰੋਸ ਸੀ, ਤਾਂ ਆਖਰਕਾਰ ਅਜੇ ਵੀ ਜਿਹੜਾ ਉਸਦੀ ਜਿਹੜੀ ਹੈ ਪੈਰਵਾਈ ਨਹੀਂ ਹੋਈ।
ਹੂੰ ਹੂੰ
ਬੇਸ਼ੱਕ ਸਿੱਟਾਂ ਬਹੁਤ ਸਿੱਟਾਂ ਬਹੁਤ ਬਣੀਆਂ, ਸਿੱਟਾਂ ਨੇ ਜਾਂਚ ਵੀ ਕੀਤੀ, ਪਰ ਸਿੱਟਾ ਜਿਹੜਾ ਅਜੇ ਤੱਕ ਕੋਈ ਨਹੀਂ ਨਿਕਲਿਆ।
ਹੂੰ ਜੀ।
ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਾਂ ਆਮ ਆਦਮੀ ਪਾਰਟੀ ਸਰਕਾਰ ਆ, ਉਸ ਦਾ ਵੀ ਕੋਈ ਸਿੱਟਾ ਕੱਢੇਗੀ। ਪਰ ਹੁਣ ਜਿਹੜੀ ਇਹ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਵੱਡੀ ਜਿਹੜੀ ਗੱਲ ਸਾਹਮਣੇ ਕੀਤੀ ਹੈ ਕਿ ਲੋਕਾਂ ਨੂੰ ਜਿਹੜਾ ਸੱਚ ਸਾਹਮਣੇ ਲਿਆਉਂਦਾ ਹੈ, ਇਸ ਨਾਲ ਲੋਕਾਂ ਦੇ ਜਿਹੜੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਹੁਣ ਹੋਰ ਜਿਹੜਾ ਅਕਾਲੀ ਦਲ ਪ੍ਰਤੀ ਜਿਹੜਾ ਰੋਸ ਜ਼ਾਹਿਰ ਹੋਵੇਗਾ, ਕਿਉਂਕਿ ਤਿੰਨ ਸੌ ਅਠਾਈ ਸਰੂਪ ਕੋਈ ਥੋੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਰੂਪ ਨਹੀਂ ਹੈ, ਕਿਉਂਕਿ ਪੰਜਾਬ ਦੇ ਵਿੱਚ ਆਏ ਦਿਨ ਕੋਈ ਨਾ ਕੋਈ ਜਿਹੜੀਆਂ ਬੇਅਦਬੀਆਂ ਸਾਹਮਣੇ ਹੋ ਰਹੀਆਂ ਨੇ, ਤਾਂ ਆਖਰਕਾਰ ਬੇਅਦਬੀਆਂ ਪਿੱਛੇ ਰਾਜ ਕੀ ਹੈ, ਬੇਅਦਬੀਆਂ ਕੌਣ ਕਿਉਂ ਕਰਵਾ ਰਿਹਾ, ਇਹ ਵੀ ਜਾਂਚ ਦਾ ਵਿਸ਼ਾ ਹੈ।
ਬਿਲਕੁਲ। ਹੂੰ
ਤਾਂ ਦੂਜੇ ਪਾਸੇ ਇਹ ਵੀ ਹੋ ਸਕਦਾ ਕਿ ਜਦੋਂ ਇਹ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਜਿਹੜੇ ਕੁਝ ਸਰੂਪ ਮਿਲੇ ਨੇ, ਕੀ ਇਹ ਸਪੈਸ਼ਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਪਾਏ ਗਏ ਨੇ ਜਾਂ ਡੇਰੇ ਨੂੰ ਦੇਣ ਵਾਸਤੇ, ਜਾਂ ਫਿਰ ਇਹ ਕੀ ਇਹਦਾ ਪੂਰੇ ਪਿੱਛੇ ਦੇ ਪਿੱਛੇ ਕੜੀ ਕਿਹੜੀ ਆ, ਉਹ ਕਿਹੜੇ ਮੈਂਬਰ ਨੇ, ਕਿਹੜੇ ਐਗਜ਼ੈਕਟਿਵ ਮੈਂਬਰ ਨੇ, ਕਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ ਜਾਂ ਸ਼੍ਰੋਮਣੀ ਕਮੇਟੀ ਦਾ ਕੋਈ ਅਧਿਕਾਰੀ ਸਾਹਿਬਾਨ ਆ।
ਹੂੰ
ਇਹ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ ਸਥਿਤੀ ਜਿਹੜੀ ਹੈ ਕਲੀਅਰ ਹੋ ਸਕਦੀ ਹੈ। ਪਰ ਇਸ ਸਮੇਂ ਜਿਹੜੀ ਹੈ ਸਿੱਟ ਆ ਉਹ ਗਿਆਨੀ ਹਰਪ੍ਰੀਤ ਸਿੰਘ ਜੋ ਕਿ ਸਾਬਕਾ ਜਥੇਦਾਰ ਨੇ, ਤਾਂ ਉਹਨਾਂ ਤੋਂ ਜਿਹੜੀ ਹੈ ਪੁੱਛਗਿੱਛ ਕਰ ਰਹੀ ਹੈ, ਕਿਉਂਕਿ ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਸੀ, ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬਾਨ ਸਨ, ਤਾਂ ਉਹਨਾਂ ਤੋਂ ਵੀ ਜਿਹੜਾ ਪੁੱਛਗਿੱਛ ਕਰ ਰਹੀ ਹੈ।
ਜੀ
ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਗਿਆਨੀ ਹਰਪ੍ਰੀਤ ਸਿੰਘ ਸਿੱਟ ਨੂੰ ਜਿਹੜਾ ਕੋਈ ਸਪਸ਼ਟ ਜਵਾਬ ਦੇ ਸਕਣਗੇ, ਉਸ ਦੇ ਆਧਾਰ ਤੇ ਜਿਹੜਾ ਜਾਂਚ ਆ ਉਹ ਤੇਜ਼ ਹੁੰਦੀ ਨਜ਼ਰ ਆਵੇਗੀ। ਜੀ
ਜੀ ਬਹੁਤ ਬਹੁਤ ਸ਼ੁਕਰੀਆ ਅਮਰਜੀਤ ਜੀ ਤਮਾਮ ਜਾਣਕਾਰੀ ਦੇਣ ਦੇ ਲਈ।
Thank you.